ਸ਼੍ਰੀ ਮੁਕਤਸਰ ਸਾਹਿਬ ਸਮੇਤ ਨੇੜਲੇ ਇਲਾਕੇ ਨੂੰ ਬਿਮਾਰੀਆਂ ਵੰਡਣ ਵਾਲੀ ਪੇਪਰ ਮਿੱਲ ਹੁਣ ਲੋਕਾਂ ਵਾਸਤੇ ਬਣ ਰਹੀ ਹੈ ਕਾਲ। ਲੋਕਾਂ ਦੀਆਂ ਨੌਜਵਾਨ ਧੀਆਂ ਕਥਿਤ ਤੌਰ ਤੇ ਨਿਗਲਣ ਦਾ ਕੰਮ ਕਰਨ ਲੱਗੀ ਪੇਪਰ ਮਿੱਲ। ਪੇਪਰ ਮਿੱਲ ਦੇ ਤੂੜੀ ਅਤੇ ਭੁੰਗ ਵਾਲੇ ਟਰਾਲਿਆਂ ਦਾ ਕਥਿਤ ਤੌਰ ਤੇ ਪੱਚੀ ਵਰਿਆਂ ਦੀ ਮੁਟਿਆਰ ਨੇ ਭੁਗਤਿਆ ਖਾਮਿਆਜ਼ਾ। ਮੋਟਰਸਾਈਕਲ ਤੇ ਪਤੀ ਨਾਲ ਸਵਾਰ ਹੋ ਕੇ ਪੇਕਿਆਂ ਦੇ ਪਿੰਡ ਜਾ ਰਹੀ ਮੁਟਿਆਰ ਆਪਣੇ ਪਤੀ ਅਤੇ ਢਾਈ ਸਾਲ ਦੇ ਪੁੱਤਰ ਸਮੇਤ ਨਹਿਰ ਵਿੱਚ ਡਿੱਗੀ। ਪਤੀ ਅਤੇ ਪੁੱਤਰ ਨੂੰ ਲੋਕਾਂ ਨੇ ਕੱਢਿਆ ਬਾਹਰ, ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਗਈ ਪੱਚੀ ਵਰਿਆਂ ਦੀ ਮੁਟਿਆਰ। ਪੇਪਰ ਮਿੱਲ ਵਿੱਚ ਬਾਲਣ ਵਜੋਂ ਵਰਤੀ ਜਾਂਦੀ ਤੂੜੀ ਨੂੰ ਢੋਣ ਵਾਲੀਆਂ ਵੱਡੀਆਂ ਅਤੇ ਓਵਰਲੋਡ ਟਰਾਲੀਆਂ ਨੂੰ ਲੰਘਾਉਣ ਵਾਸਤੇ ਕਥਿਤ ਤੌਰ ਤੇ ਸ਼ਰਾਰਤੀ ਅਨਸਰਾਂ ਨੇ ਤੋੜੀ ਹੋਈ ਹੈ ਨਹਿਰ ਦੇ ਪੁਲਾਂ ਦੀ ਰੇਲਿੰਗ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਮਣੀਆਂਵਾਲਾ ਨੇੜਿਓਂ ਲੰਘਦੀਆਂ ਵੱਡੀਆਂ ਨਹਿਰਾਂ ਵਿੱਚ ਅੱਜ ਬਾਅਦ ਦੁਪਹਿਰ ਮੋਟਰਸਾਈਕਲ ਸਵਾਰ ਪਤੀ ਪਤਨੀ ਅਤੇ ਉਹਨਾਂ ਦਾ ਢਾਈ ਸਾਲ ਦਾ ਬੱਚਾ ਅੱਜ ਉਸ ਵੇਲੇ ਨਹਿਰ ਵਿੱਚ ਡਿੱਗ ਗਏ, ਜਦੋਂ ਉਹ ਹਨੇਰੀ ਤੋਂ ਖੁਦ ਦੇ ਬਚਾਅ ਵਾਸਤੇ ਨਹਿਰ ਦੇ ਕਿਨਾਰੇ ਲੱਗੀ ਹੋਈ ਰੇਲਿੰਗ ਦੇ ਭੁਲੇਖੇ ਨਾਲ ਆਪਣਾ ਪੈਰ ਰੱਖਣ ਦੀ ਗਲਤੀ ਕਰ ਬੈਠੇ ਅਤੇ ਮੋਟਰਸਾਈਕਲ ਸਮੇਤ ਤਿੰਨੇ ਜੀ ਨਹਿਰ ਦੇ ਪਾਣੀ ਦੇ ਤੇਜ਼ ਵਹਾਅ ਵਿੱਚ ਡਿੱਗਣ ਉਪਰੰਤ ਰੁੜ ਗਏ, ਜਿਸ ਵਿੱਚੋਂ ਪਿਤਾ ਅਤੇ ਪੁੱਤਰ ਨੂੰ ਤਾਂ ਨੇੜੇ ਖੜੇ ਲੋਕਾਂ ਨੇ ਨਹਿਰ ਵਿੱਚੋਂ ਬਾਹਰ ਕੱਢ ਲਿਆ, ਪਰ ਉਸ ਵੇਲੇ ਤੱਕ ਪੱਚੀ ਵਰਿਆਂ ਦੀ ਮੁਟਿਆਰ ਪਵਨਪ੍ਰੀਤ ਕੌਰ ਨਹਿਰ ਦੇ ਪਾਣੀ ਦੇ ਤੇਜ਼ ਵਹਾਅ ਵਿੱਚ ਰੁੜ ਚੁੱਕੀ ਸੀ। ਇਸ ਹਾਦਸੇ ਵਿੱਚ ਮੁਟਿਆਰ ਦਾ ਪਤੀ ਹਰਵਿੰਦਰ ਸਿੰਘ ਪੁੱਤਰ ਸੇਵਕ ਸਿੰਘ ਵਾਸੀ ਪਿੰਡ ਬੁੱਟਰ ਬਖੂਆ ਅਤੇ ਇਹਨਾਂ ਦਾ ਢਾਈ ਸਾਲਾਂ ਦਾ ਪੁੱਤਰ ਨਹਿਰ ਵਿੱਚੋਂ ਸੁਰੱਖਿਅਤ ਬਾਹਰ ਕੱਢ ਲਏ ਗਏ। ਦੱਸਣਯੋਗ ਹੈ ਕਿ ਇਲਾਕੇ ਦੀ ਸੇਤੀਆ ਪੇਪਰ ਮਿੱਲ ਵਿੱਚ ਕਈ ਸਾਲਾਂ ਤੋਂ ਗੈਰ ਕਾਨੂੰਨੀ ਢੰਗ ਨਾਲ ਓਵਰਲੋਡ ਹੋ ਕੇ ਵਪਾਰਕ ਵਰਤੋਂ ਵਜੋਂ ਤੂੜੀ ਢੋਣ ਵਾਲੀਆਂ ਭੁੰਗ ਦੀਆਂ ਟਰਾਲੀਆਂ ਨੂੰ ਨਹਿਰ ਦੇ ਕਿਨਾਰੇ ਭੀੜੇ ਪੁਲ ਉੱਪਰੋਂ ਸੁਰੱਖਿਅਤ ਢੰਗ ਨਾਲ ਲੰਘਾਉਣ ਵਾਸਤੇ ਨਹਿਰ ਦੀ ਰੇਲਿੰਗ ਨੂੰ ਕੁਝ ਸ਼ਰਾਰਤੀ ਅਨਸਰਾਂ ਵਜੋਂ ਤੋੜਿਆ ਜਾ ਚੁੱਕਿਆ ਹੈ, ਜਿਸ ਦਾ ਖਾਮਿਆਜ਼ਾ ਹੁਣ ਆਮ ਲੋਕਾਂ ਨੂੰ ਆਪਣੀਆਂ ਕੀਮਤੀ ਜਾਨਾਂ ਗਵਾ ਕੇ ਭੁਗਤਣਾ ਪੈ ਰਿਹਾ ਹੈ।